ਕਿੰਨੀ ਵੱਡੀ ਠੱਗੀ ਮਾਰੀ। ਸਾਰੇ ਬੀਬੀਆਂ ਕਹਿੰਦੇ ਸੀ ਹਜ਼ਾਰ ਰੁਪਇਆ ਦੇਵਾਂਗੇ, ਦਿੱਤਾ ਹਜ਼ਾਰ ਰੁਪਇਆ? ਅੱਛਾ, ਜੇ ਹਰਮੀਤ ਵੋਟਾਂ ਲੈਣ ਆਏ ਨਾ, ਉਹਨਾਂ ਕੇ ਪੰਤਾਲੀ ਹਜ਼ਾਰ ਸਾਡਾ ਇੱਕ ਬੰਦੇ ਇੱਕ ਬੀਬੀ ਦਾ ਬਣ ਗਿਆ, ਪਹਿਲੇ ਪੰਤਾਲੀ ਹਜ਼ਾਰ ਦੇ ਦੇ, ਫਿਰ ਅਸੀਂ ਗੱਲ ਕਰਾਂਗੇ। ਆਹ ਤਾਂ ਦਸ ਰੁਪਏ ਦੇਣ ਵਾਲੇ ਨਹੀਂ। ਆਹ ਤਾਂ ਇੰਨੇ ਮਾੜੇ ਆ ਝਾੜੂ ਵਾਲੇ, ਤੁਸੀਂ ਦੇਖ ਲਓ, ਕਿਸਾਨਾਂ ਦੀ ਟਰਾਲੀਆਂ ਹੀ ਚੋਰੀ ਕਰਕੇ ਲੈ ਗਏ, ਸਿਲੰਡਰ ਚੋਰੀ ਕਰਕੇ ਲੈ ਗਏ, ਭਾਂਡੇ ਚੱਕ ਕੇ ਲੈ ਗਏ। ਮੈਂ ਬੀਬੀਆਂ ਨੂੰ ਕਹਿੰਦਾ, ਜੇ ਕੱਪੜੇ ਧੋਂਦੀਆਂ ਹੁੰਦੀਆਂ, ਬਾਹਰ ਨਾ ਟੰਗਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ, ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਓ। ਦੇਖੋ, ਆਹ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰਿਆਂ ਨਾਲ ਪਿਆਰ ਕਰਦੀ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਦਰਬਾਰ ਸਾਹਿਬ ਦਾ ਕਿੰਨੀ ਖੂਬਸੂਰਤੀ ਨਾਲ ਸਜਾਇਆ, ਕਰੋੜਾਂ ਰੁਪਏ ਲਾ ਕੇ। ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਸਜਾਇਆ, ਨਾਲ ਦੇ ਨਾਲ ਭਗਵਾਨ ਵਾਲਮੀਕੀ ਦਾ ਪਵਿੱਤਰ ਸਥਾਨ ਕਰਾਲਗੜ੍ਹ ਵੀ ਤਿੰਨ ਸੌ ਕਰੋੜ ਰੁਪਏ ਲਾ ਕੇ ਸਜਾਇਆ। ਉਵੇਂ ਹੀ ਰਵਿਦਾਸ ਜੀ ਮਹਾਰਾਜ ਦਾ ਸਥਾਨ, ਉੱਥੇ ਵੀ ਪੈਸੇ ਲਾਏ। ਦੇਖੋ, ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਦੀ ਦੱਸੇ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਗੁਰੂ ਸਾਹਿਬ ਨੇ ਕਿਹਾ, ਸਭ ਦੇ ਭਲੇ ਦੇ ਸੋਚੋ, ਸਾਰਿਆਂ ਦੇ ਭਲੇ ਦੇ ਸੋਚੋ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰੇ ਧਰਮਾਂ ਨੂੰ ਇਕੱਠੇ ਪਿਆਰ ਨਾਲ ਰੱਖੋ। ਆਹ ਸੋਚ ਅਕਾਲੀ ਦਲ ਦੀ ਹੈ ਤੇ ਆਹੀ ਸੋਚ ਕਰਕੇ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਉਹ ਅਮਨ, ਸ਼ਾਂਤੀ, ਭਾਈਚਾਰੇ ਸਾਂਝ ਹੁੰਦੀ ਹੈ ਪੰਜਾਬ ਵਿੱਚ ਤੇ ਤਰੱਕੀ ਹੁੰਦੀ ਹੈ ਪੰਜਾਬ ਵਿੱਚ। ਕੱਲੀ ਆਹ ਗੱਲ ਨਹੀਂ, ਜੋ ਕੁਝ ਵੀ ਬਣਿਆ ਪੰਜਾਬ 'ਚ, ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਅੱਜ ਜਿੰਨੀਆਂ ਬਿਜਲੀ ਦੇ ਥਰਮਲ ਪਲਾਂਟ ਜਾਂ ਬਿਜਲੀ ਆਉਂਦੀ ਨਾ, ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਅਕਾਲੀ ਦਲ ਨੇ ਬਣਾਏ ਹੈ। ਜਿੰਨੀਆਂ ਵੀ ਸੜਕਾਂ ਤੁਸੀਂ ਦੇਖ ਲਓ, ਅੰਮ੍ਰਿਤਸਰ ਥੋੜੇ ਤਰਨਤਾਰਨ ਸਾਹਿਬ ਤੋਂ ਬਠਿੰਡੇ ਜਾਣਾ, ਪਠਾਨਕੋਟ ਜਾਣਾ, ਅੰਮ੍ਰਿਤਸਰ, ਸਾਰੀਆਂ ਸੜਕਾਂ ਅਕਾਲੀ ਦਲ ਨੇ ਬਣਾਈਆਂ। ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਏ, ਸਾਰੇ ਕਾਲਜ, ਯੂਨੀਵਰਸਿਟੀਆਂ ਅਕਾਲੀ ਦਲ ਨੇ ਬਣਾਈਆਂ। ਇੱਕ ਵੀ ਨਿਸ਼ਾਨੀ, ਮੈਂ ਕਹਿੰਦਾ ਇੱਕ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਸਰਕਾਰ ਦੀ ਨਹੀਂ ਮਿਲੂਗੀ। ਨਿਸ਼ਾਨੀ ਕੀ? ਜਿਹੜਾ ਕੰਮ ਅਸੀਂ ਦਿੰਦੇ ਸੀ, ਸੇਵਾ ਕਰਦੇ, ਸਾਰਾ ਕੁਝ ਹੀ ਬੰਦ ਹੋ ਗਿਆ। ਹੁਣ ਤਾਂ ਆਟਾ ਦਾਲ ਵੀ ਬੰਦ ਕਰਤਾ ਇਹਨਾਂ ਨੇ, ਨੀਲੇ ਕਾਰਡ ਕੱਟ ਕੇ ਹੁਣ ਆਟਾ ਦਾਲ ਮਿਲਦਾ ਹੀ ਨਹੀਂ। ਆਹ ਜੇ ਥੋੜੀ ਜਿਹੀ ਕਣਕ ਦਿੰਦੇ ਆ, ਪੰਜਾਬ ਸਰਕਾਰ ਦੀ ਨਹੀਂ ਹੈ, ਆ ਸੈਂਟਰ ਦੀ ਸਕੀਮ ਹੈ, ਅਗਲੇ ਛੇ ਮਹੀਨੇ ਤੱਕ ਹੀ, ਉਹਦੇ ਬਾਅਦ ਨਹੀਂ। ਸ਼ਗਨ ਵੀ ਬੰਦ ਹੋਏ ਹੋਏ ਹੈ। ਪੈਨਸ਼ਨਾਂ ਕਹਿੰਦੇ ਸੀ ਪੱਚੀ ਸੌ ਤੋਂ ਕਮ ਕਮ ਮਸਾਂ ਪਹਿਲੇ ਦਿੰਦੇ ਆ। ਮੁਲਾਜ਼ਮਾਂ ਨੂੰ ਨਾ ਡੀਏ ਦਿੱਤਾ, ਨਾ ਕੁਛ ਦਿੱਤਾ। ਜੇ ਤੁਸੀਂ ਵਾਪਸ ਚਿਹਰੇ ਤੇ ਖੁਸ਼ੀਆਂ ਲਿਆਉਣੀਆਂ, ਆਓ ਇਕੱਠੇ ਹੋ ਜਾਈਏ। ਜੇ ਵਾਪਸ, ਮੈਂ ਤੁਹਾਨੂੰ ਇੰਨਾ ਵਾਅਦਾ ਕਰਦਾ, ਜਿਸ ਦਿਨ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਂਦੀ, ਉਸੇ ਦਿਨ ਤੋਂ ਤੁਹਾਨੂੰ ਇਸ ਆਟਾ ਦਾਲ, ਕਣਕ ਨਾਲ ਨਾਲ ਮਿਲਣੀ ਸ਼ੁਰੂ ਹੋ ਜਾਊਗੀ, ਨਾਲ ਨਾਲ ਸ਼ਗਨ ਮਿਲਣੇ ਸ਼ੁਰੂ ਹੋ ਜਾਣਗੇ, ਨਾਲ ਨਾਲ ਤੁਹਾਡੀਆਂ ਪੈਨਸ਼ਨਾਂ ਪੱਚੀ ਸੌ ਤੋਂ ਵਧਾ ਦਾਂਗੇ।